ਤੁਸੀਂ ਮੁੱਖ ਮੰਤਰੀ ਦਾ ਪੁਤਲਾ ਫੂਕਿਆ, ਇਹਦਾ ਕੀ ਪਰਪਸ ਹੈਗਾ ਵਾ?
ਇਹ ਅਸਲ ਦੇ ਵਿੱਚ ਇਹਨੂੰ ਨਾ ਤਾਂ ਬੋਲਣ ਲੱਗਿਆ ਪਤਾ ਲੱਗਦਾ, ਨਾ ਇਹਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੈ। ਇਹਨੇ ਪੰਜਾਬ ਦਾ ਪੱਤਾ ਪੱਤਾ ਆਪਣਾ ਵੈਰੀ ਬਣਾ ਲਿਆ ਹੈ। ਕਾਂਗਰਸ ਪਾਰਟੀ ਜਿਨ੍ਹਾਂ ਥੋੜਾ ਚਿਰ ਪਹਿਲਾਂ ਰਲ ਕੇ ਇਲੈਕਸ਼ਨਾਂ ਲੜੀਆਂ, ਉਹਨਾਂ ਦੇ ਸਭ ਤੋਂ ਵੱਡੇ ਲੀਡਰ ਰਾਹੁਲ ਗਾਂਧੀ ਜੀ, ਜਿਨ੍ਹਾਂ ਨੇ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਐਡੀ ਵੱਡੀ ਪਦ ਯਾਤਰਾ ਕੀਤੀ ਹੈ, ਪੈਦਲ ਯਾਤਰਾ ਕੀਤੀ ਹੈ, ਉਹਦੇ ਖਿਲਾਫ ਬੋਲਣਾ ਮੈਂ ਸਮਝਦਾ ਕਿ ਇਹਨਾਂ ਦੀ ਬਗਲਾਹਟ ਦਾ ਨਤੀਜਾ। ਇਹਨਾਂ ਨੂੰ ਪਤਾ ਲੱਗ ਗਿਆ ਕਿ ਸਤਾਈ ਵਿੱਚ ਸਾਡੀ ਮੰਜੀ ਕਾਂਗਰਸ ਨੇ ਠੋਕਣੀ ਹੈ ਔਰ ਕਾਂਗਰਸੀ ਸਾਰੇ ਵਰਕਰ ਤਿਆਰ ਹੈ। ਸਤਾਈ ਦੇ ਵਿੱਚ ਇਹਨਾਂ ਦੀ ਇਤਿਹਾਸਕ ਹਾਰ ਹੋਊਗੀ। ਜਿਹੜਾ ਬਦਲਾਅ ਦੇ ਨਾਂ ਤੇ ਲੋਕਾਂ ਨਾਲ ਧੋਖਾ ਕੀਤਾ ਹੈ, ਅੱਜ ਹਰ ਵਰਗ ਪੰਜਾਬ ਦਾ ਦੁਖੀ ਹੈ। ਇਹਨਾਂ ਕੋਲ ਸਤਾਈ ਵਿੱਚ ਪੂਰਾ ਵੱਡੇ ਤੌਰ ਤੇ ਬਦਲਾ ਲਿਆ ਜਾਊਗਾ। ਇਹ ਅਸਲ 'ਚ ਹਰ ਇੱਕ ਨੂੰ ਧੋਖਾ ਦੇਣ ਵਾਲੀ ਹੈ, ਕਹਿੰਦੇ ਕੁਝ ਹੋਰ ਹੈ, ਕਰਦੇ ਕੁਝ ਹੋਰ ਹੈ। ਕਿਸਾਨਾਂ ਨਾਲ ਜਿੱਡਾ ਵੱਡਾ ਵਿਸ਼ਵਾਸਘਾਤ ਕੀਤਾ, ਅੱਜ ਤੱਕ ਪੰਜਾਬ ਦੀ ਹਿਸਟਰੀ ਵਿੱਚ ਐਡਾ ਵੱਡਾ ਘਟੀਆ ਕਾਰਵਾਈ ਕਿਸੇ ਨੇ ਨਹੀਂ ਕੀਤੀ ਜਿੰਨੀ ਆਮ ਆਦਮੀ ਨੇ ਕੀਤੀ ਹੈ। ਕਾਂਗਰਸ ਸਰਕਾਰ ਦੇ ਵਿੱਚ ਕਿਸੇ ਕਿਸਾਨ ਨੂੰ ਥੱਪੜ ਤੱਕ ਨਹੀਂ ਵੱਜਿਆ। ਇਹਨਾਂ ਨੇ ਕਿਸੇ ਨੂੰ ਛੱਡਿਆ ਨਹੀਂ, ਕੋਈ ਯੂਨੀਅਨ ਨਹੀਂ ਛੱਡੀ, ਉਹਨਾਂ ਦੇ ਮੋਰਚੇ ਨਹੀਂ ਛੱਡੇ, ਸਾਰਿਆਂ ਨੂੰ ਜਲੀਲ ਕੀਤਾ, ਉਹਨਾਂ ਨੂੰ ਬੰਦ ਕੀਤਾ, ਨਾ ਬਜ਼ੁਰਗ ਵੇਖਿਆ, ਨਾ ਮਾਤਾਵਾਂ ਵੇਖੀਆਂ। ਇਹਨਾਂ ਨੂੰ ਇਸ ਗੱਲ ਦਾ ਖਮਿਆਜਾ ਭੁਗਤਣਾ ਪਵੇਗਾ।
ਸਰ, ਇੱਕ ਚੀਜ਼ ਦੇਖਣ ਨੂੰ ਮਿਲਦੀ ਹੈ।
ਇਹਨਾਂ ਤੋਂ ਹਰ ਘਟੀਆ ਗੱਲ ਦੀ ਆਸ ਰੱਖੀ ਜਾ ਸਕਦੀ ਹੈ। ਇਹਨਾਂ ਨੇ ਪ੍ਰੋਗਰਾਮ ਬਣਾਇਆ ਵੀ ਅਸੀਂ ਇਹਨਾਂ ਨੂੰ ਜੇਲ੍ਹਾਂ ਵਿੱਚ ਦੇ ਕੇ, ਅੰਦਰ ਦੇ ਕੇ, ਤੰਗ ਕਰਕੇ ਤੇ ਆਪਣਾ ਟਾਈਮ ਕੱਢਣਾ। ਔਰ ਲੋਕਾਂ ਨੇ ਵੀ ਫੈਸਲਾ ਕਰ ਲਿਆ, ਥਾਂ ਤੇ ਕਿਸਾਨ ਯੂਨੀਅਨ ਜਿਹੜੀਆਂ ਪਿੰਡ ਪਿੰਡ ਫੈਸਲਾ ਕਰ ਰਿਹਾ ਕਿ ਜੇ ਇਹਨਾਂ ਨੇ ਸਾਨੂੰ ਧਰਨੇ ਨਹੀਂ ਲਾਉਣ ਦੇਣੇ ਤੇ ਪਿੰਡਾਂ ਵਿੱਚ ਅਸੀਂ ਵੀ ਵੜਨ ਦੇਣਾ।
ਸਰ, ਦੋ ਹਜ਼ਾਰ ਸਤਾਈ ਕਿਸ ਤਰ੍ਹਾਂ ਦੇਖਦੇ ਜੋ?
ਸਤਾਈ ਤੇ ਤੁਹਾਨੂੰ ਪਤਾ ਲੱਗ ਹੀ ਜਾਣੀ ਹੈ।
ਸਾਡੇ ਜਿਹੜੇ ਅੱਜ ਇਹ ਧਰਨਾ ਪ੍ਰਦਰਸ਼ਨ ਕਰ ਰਹੇ, ਇਹਦਾ ਕੀ ਪਰਪਸ ਹੈਗਾ ਵਾ?
ਇਹਦਾ ਪਰਪਸ ਜੀ, ਜਿਹੜੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਸਾਡੇ ਅੰਤਰਰਾਸ਼ਟਰੀ ਪੱਧਰ ਦੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਵਾਸਤੇ ਗੰਦੀ ਤੇ ਭੱਦੀ ਸ਼ਬਦਾਵਲੀ ਵਰਤੀ ਹੈ, ਸੂਰਜ ਤੇ ਥੁੱਕਣ ਦਾ ਕੰਮ ਕੀਤਾ ਵਾ, ਅਸੀਂ ਉਹਦੇ ਖਿਲਾਫ ਅੱਜ ਭਗਵੰਤ ਮਾਨ ਦਾ ਦੇ ਪੁਤਲੇ ਸਾੜਨ ਦਾ ਤੇ ਭਗਵੰਤ ਮਾਨ ਦੇ ਖਿਲਾਫ ਰੋਸ ਪ੍ਰਗਟ ਕਰਕੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦਾ ਕੰਮ ਕਰਨ ਦੇ।
ਸਰ, ਇਹ ਜਿਹੜੇ ਉਹਨਾਂ ਵਿੱਚੋਂ
ਹਾਂਜੀ, ਉਹਨਾਂ ਵਾਅਦਿਆਂ ਦੇ ਵਿੱਚੋਂ ਜੋ ਕੁਝ ਨਿਕਲਿਆ ਉਹਦੇ ਬਾਰੇ ਤਾਂ ਹੁਣ ਲੋਕ ਹੱਥਾਂ 'ਚ ਥੁੱਕੀ ਬੈਠੇ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਦੱਸ ਦੇਣਗੇ ਕਿ ਕਿਸ ਤਰੀਕੇ ਨਾਲ ਝੂਠੇ ਵਾਅਦੇ ਕਰਕੇ ਇਹ ਸਾਰਾ ਕੁਝ ਕੀਤਾ ਸੀ, ਕਿਉਂਕਿ ਉਹਨਾਂ ਵਾਅਦਿਆਂ ਦਾ ਹੀਜ ਪਿਆ ਜਿਹੜਾ ਸੀ ਉਹ ਦਿੱਲੀ ਦੇ ਵਿੱਚ ਤੇ ਨਿਕਲ ਗਿਆ। ਜਿਹੜੇ ਕਹਿੰਦੇ ਹੁੰਦੇ ਸੀ ਮੇਰੇ ਕੰਮ ਨੂੰ ਵੋਟ ਪਾ ਦਿਓ, ਫਿਰ ਲੋਕਾਂ ਨੇ ਵੋਟ ਪਾਤੀ ਤੇ ਰਿਜ਼ਲਟ ਵਿਖਾਤਾ। ਤੇ ਹੁਣ ਪੰਜਾਬ ਦੇ ਵਿੱਚ ਵੀ ਲੋਕ ਉਡੀਕਦੇ ਨੇ ਉਸ ਦਿਨ ਨੂੰ ਜਿੱਦਣ ਇਹਨਾਂ ਦੀਆਂ ਕਰਤੂਤਾਂ ਦਾ ਪਰਦਾਫਾਸ਼ ਕਰਨਗੇ।